ਮੁਖੀ ਮੇਰੇ ਨਾਲ ਨੇ, ਡੀਐਸਪੀ ਨੇ। ਡਿਪਟੀ ਸਾਹਿਬ, ਕੀ ਸ਼ਿਕਾਇਤ ਸੀ ਇਹਦੇ ਖਿਲਾਫ, ਕਿੰਨੇ ਪੈਸੇ? ਤੇ ਵਿਜੀਲੈਂਸ ਦੀ ਟੀਮ ਹੈ, ਕਾਫੀ ਟਾਈਮ ਤੋਂ ਟਰੈਪ ਲੱਗਿਆ ਹੋਇਆ ਸੀ, ਸ਼ਿਕਾਇਤਾਂ ਇਸ ਦੇ ਖਿਲਾਫ ਮਿਲ ਰਹੀਆਂ ਸੀ ਔਰ ਸਰਕਾਰੀ ਗਵਾਹਾਂ ਦੀ ਹਾਜ਼ਰੀ ਦੇ ਵਿੱਚ ਇਸ ਦੇ ਖਿਲਾਫ
ਪਿੱਛੇ ਤੋਂ ਕਾਫੀ ਦੇਰ ਚੱਲਦਾ ਰਿਹਾ, ਪਰ ਇਹ ਅਸੀਂ ਇਹਨੂੰ ਅਹ, ਪੈਸੇ ਮੰਗੇ ਨੇ ਪਟਵਾਰੀ ਨੇ, ਤੇ ਇਹਦੇ ਚ ਦੋ ਹਜ਼ਾਰ ਰੁਪਇਆ ਜਿਹੜਾ ਪਹਿਲਾਂ ਸਵੇਰੇ ਇਹਨੇ ਲਿਆ ਸੀਗਾ, ਉਹ ਵੀ।
ਤੇ ਵਿਜੀਲੈਂਸ ਦੀ ਟੀਮ ਹੈ, ਕਾਫੀ ਟਾਈਮ ਤੋਂ ਟਰੈਪ ਲੱਗਿਆ ਹੋਇਆ ਸੀ, ਸ਼ਿਕਾਇਤਾਂ ਇਸ ਦੇ ਖਿਲਾਫ ਮਿਲ ਰਹੀਆਂ ਸੀ ਔਰ ਸਰਕਾਰੀ ਗਵਾਹਾਂ ਦੀ ਹਾਜ਼ਰੀ ਦੇ ਵਿੱਚ ਇਸ ਦੇ ਖਿਲਾਫ ਗ੍ਰਿਫਤਾਰ ਕੀਤਾ। ਕਿੰਨੇ ਪਰਸੈਂਟ ਟਰੈਪ ਸੀਗਾ ਤੇ ਕੀ ਹੋਇਆ ਹੁੰਦਾ?
ਇਹਦੇ 'ਚ ਦਰਸ਼ਨ ਸਿੰਘ ਪਿਓਰੀ ਪਿੰਡ ਤੋਂ ਨੇ, ਉਹਨਾਂ ਨੇ ਆਪਦਾ ਪਟੀਸ਼ਨ ਦਾ ਦਰਜ ਕਰਾਉਣੀ ਸੀਗੀ, ਇੰਤਕਾਲ ਆਪਦਾ ਦਰਜ ਕਰਾਉਣ ਵਾਸਤੇ ਇਹਨਾਂ ਕੋਲੇ ਕਈ ਗੇੜੇ ਮਾਰ ਗਿਆ ਸੀ ਉਹ। ਉਸ ਇੰਤਕਾਲ ਨੂੰ ਦਰਜ ਕਰਨ ਵਾਸਤੇ ਇਹਨਾਂ ਨੇ ਚਾਰ ਹਜ਼ਾਰ ਰੁਪਏ ਦੀ ਜਿਹੜੀ ਇਹਨਾਂ ਤੋਂ ਮੰਗ ਕੀਤੀ ਸੀ ਰੁਪਇਆਂ ਦੀ ਗ੍ਰੈਟੀਫਿਕੇਸ਼ਨ। ਉਹ ਰਿਸ਼ਵਤ ਦੇ ਜਿਹੜੇ ਇਹਨਾਂ ਨੇ ਦੋ ਹਜ਼ਾਰ ਸਵੇਰੇ ਪਹਿਲਾਂ ਲੈ ਲਿਆ ਸੀ ਦਰਸ਼ਨ ਸਿੰਘ ਤੋਂ, ਤੇ ਦੋ ਹਜ਼ਾਰ ਜਿਹੜਾ ਹੁਣ ਸਾਡੀ ਟੀਮ ਵੱਲੋਂ ਇਹਨੂੰ ਰੈੱਡ ਹੈਂਡਡ ਟਰੈਪ ਕੀਤਾ, ਦੋ ਹਜ਼ਾਰ ਬਾਅਦ ਦੇ ਵਿੱਚ ਜਿਹੜਾ ਦਿੱਤਾ ਸੀਗਾ ਉਹਦੇ ਸਮੇਤ ਇਹ ਜਿਹੜਾ ਪਟਵਾਰੀ ਹੈ ਸ਼ੋਭਾ, ਇਹ ਅ, ਇੱਥੇ ਲੱਗਿਆ ਹੋਇਆ ਜਿਹੜਾ ਇਸ ਪਿੰਡ ਦੇ ਪਿਓਰੀ ਪਿੰਡ ਪੈਂਦਾ ਇਹਨਾਂ ਦੇ ਅੰਡਰ, ਉਸ ਹਲਕੇ ਦਾ ਇਹ ਪਟਵਾਰੀ ਹੈ। ਇਹਦੇ ਤੋਂ ਇਹਦੀ ਰਿਕਵਰੀ ਹੋ ਗਈ ਹੈ। ਪਹਿਲਾਂ ਜਿਹੜਾ ਸਵੇਰੇ ਦੋ ਹਜ਼ਾਰ ਲਿਆ ਸੀ, ਉਹਦੀ ਵੀ ਰਿਕਵਰੀ ਹੋ ਗਈ ਹੈ। ਜਿਹੜਾ ਦੋ ਹਜ਼ਾਰ ਹੁਣ ਬਾਅਦ ਦੇ ਵਿੱਚ ਇਹਦਾ ਰੈੱਡ ਹੈਂਡ ਟਰੈਪ ਹੋਇਆ, ਉਹਦੇ 'ਚ ਟੋਟਲ ਚਾਰ ਹਜ਼ਾਰ ਰੁਪਏ ਰਿਕਵਰ ਹੋਏ ਇਹਦੇ 'ਚੋਂ।
ਜੀ।
ਹਾਂਜੀ।
ਠੀਕ।
ਸਰ, ਇਹ ਕਦੋਂ ਦੀ ਸੀ? ਕਿੰਨੀ ਦੇਰ ਪਹਿਲਾਂ ਕੰਪਲੇਂਟ ਆਈ ਸੀ ਸਰ?
ਕੰਪਲੇਂਟ ਤਾਂ ਜਿਹਦੀ ਸਾਡੇ ਕੋਲੇ ਕੱਲ੍ਹ ਹੀ ਉਹਨਾਂ ਨੇ ਸਾਨੂੰ ਦੱਸਿਆ ਕਿ, ਬਟ ਇਹ ਪੈਸੇ ਜਿਹੜੇ ਅੱਜ ਅੱਜ ਦੇ ਸੀਗੇ ਟੋਟਲੀ ਜੋ ਕੰਪਲੇਂਟ ਤਾਂ ਸਾਡੇ ਕੋਲੇ ਇਹਨਾਂ ਨੇ ਸਵੇਰੇ ਦਿੱਤੇ ਨੇ ਪੈਸੇ ਆ ਕੇ ਅੱਜ ਤੋਂ।
ਕੰਪ ਨਹੀਂ ਕੰਪ
ਕੰਪਲੇਂਟ ਸਾਡੇ ਕੋਲੇ ਅੱਜ ਹੀ ਇਹਨਾਂ ਨੇ ਦ- ਦੱਸਿਆ ਸੀ, ਅੱਜ ਹੀ ਅਸੀਂ ਐਫ ਆਈ ਆਰ ਦਰਜ ਕਰਤੀ ਹੈ।
F I R.
ਹਾਂਜੀ।